ਸਾਝਰੇ ਸਾਝਰੇ ਫਾਰਮ ਤੇ ਪਹੁੰਚ ਗਏ ਬਈ ਅੱਜ। ਮੈਂ ਕਿਹਾ ਬਲੌਗ ਇੱਥੋਂ ਹੀ ਸ਼ੁਰੂ ਕਰਨਾ ਹੈ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਬਾਈ ਰਾਤ ਨਾ ਚਾਬੀਆਂ ਖੋ ਗਈਆਂ ਫਾਰਮ ਦੀਆਂ। ਇਹਨੇ ਖੋਈਆਂ ਸਾਲੇ ਅੰਨ੍ਹੇ ਨੇ। ਆ ਬਾਅਦ ਚ ਪਤਾ ਨਹੀਂ ਕਿੱਥੋਂ ਲੱਭੀਆਂ ਅੱਜ ਸਵੇਰੇ। ਤੇ ਆਹ ਲੈ, ਆ ਨਵਾਂ ਜਿੰਦਾ ਲਾ ਕੇ ਗਏ, ਜਿੰਦਾ ਖੋਲ੍ਹ ਕੇ ਰਾ। ਤੇ ਆਹ ਰੋਟੀਆਂ ਲੈ ਕੇ ਆਏ ਆ। ਹਾਂ ਬਈ ਟਿੱਡੇ ਬਈ, ਉੱਪਰ ਜੀ ਖੋਲ੍ਹ ਕੇ ਜਾਨਵਰ ਬੰਦ ਕਰੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਏ ਚਲੋ, ਚਲੋ ਅੰਦਰ। ਹੈਂ। ਪਹਿਲਾਂ ਮੈਂ ਖੋਲ੍ਹਾਂ ਬੱਤਖਾਂ। ਆਹ ਕੁੰਡਾ ਲਾ ਦੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓ ਆ ਜਾਓ, ਆ ਜਾਓ। ਬੱਤਖਾਂ ਵਾਲੇ ਚ ਆਂਡਾ ਉਂਡਾ ਦੇਖ ਭਾਊ। ਆਹ ਮੁਰਗੀ, ਅੱਛਾ, ਆਂਡਾ ਦੇਣ ਨੂੰ ਬੈਠੀ ਹੋਣੀ ਆ। ਇਹ ਆ ਜਾਓ ਬਈ, ਛੋਟੂ ਗੈਂਗ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ। ਓਕੇ ਯਾਰ ਰਿਪੋਰਟਾਂ। ਤੇ ਭੂਰੀ ਜਿਹੀ ਮੁਰਗੀ ਦੇਖ ਕਿੱਥੇ ਆ ਓਏ? ਭੂਰੀ ਜਿਹੀ ਮੁਰਗੀ ਕਿੱਥੇ? ਉਹ ਨਹੀਂ, ਆ ਫਿਰਦੀ ਵਾਲੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, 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 ਦੁਸਹਿਰਾ ਮਨਾਓ ਅੱਜ ਫਿਰ। ਆ ਵੈਰੀ ਗੁੱਡ। ਓਕੇ ਆ, ਠੀਕ ਆ। ਇਹਨਾਂ ਨੂੰ ਪਾਣੀ ਪਾ ਭਾਊ। ਆਂਡੇ ਇੱਥੇ ਰੱਖ, ਕਿੰਨੇ ਨੇ? ਚਾਰ? ਚਾਰ ਆਂਡੇ ਲਿਆ ਬਈ। ਦੇ ਕਿੱਥੇ ਦਿੰਨੀ ਆ, ਹੈਂ? ਰੱਖ ਦੇ ਉੱਥੇ ਟਿਕਾਣੇ। ਹੋਰ ਆਲੇ ਦੁਆਲੇ ਦੇਖ ਆਂਡੇ। ਕਬੂਤਰ ਸੈੱਟ ਨੇ, ਆ ਵੀ ਸੈੱਟ ਆ। ਦੇਖੀਏ, ਹੈਂ? ਅੱਛਾ, ਬੱਚਾ ਕਿੱਥੇ ਦੂਆ? ਨਾ, ਇੱਕ ਤਾਂ ਆਏ ਦੂਆ। ਨਹੀਂ, ਨਹੀਂ, ਬੱਚਾ। ਨਹੀਂ ਯਾਰ, ਹੈ ਨਹੀਂ। ਬੱਚਾ ਦੇਖ, ਬੱਚਾ। ਇੱਧਰ ਤਾਂ ਨਹੀਂ ਕਿਤੇ। ਬੱਚਾ ਜਿਹੜਾ ਛੋਟਾ ਤਾਂ ਇਹਦੇ ਨਾਲ ਦਾ। ਹਾਂ, ਇਹਦੇ ਨਾਲ ਦਾ ਭੂਰਾ ਜਿਹਾ, ਗਰੇ ਗਰੇ ਜਿਹਾ। ਛੋਟਾ ਬੱਚਾ ਆ ਨਹੀਂ, ਆ ਤਾਂ ਕਬੂਤਰ ਨੇ। ਹੈਂ? ਦੇਖ ਤਾਂ ਯਾਰ, ਕਿੱਧਰ ਗਿਆ ਸਾਲਾ? ਪਿੱਛੇ ਤਾਂ ਨਹੀਂ, ਇੱਥੇ ਤਾਂ। ਇੱਕ ਆਂਡਾ ਆ ਪਿਆ ਓਏ। ਇੱਕ ਆ ਦਿੱਤਾ ਹੋਇਆ। ਕੱਢ ਦੇ, ਕੱਢ ਦੇ ਇਹਨੂੰ। ਆਂਡੇ ਹੋ ਗਏ ਚਾਰ, ਆ ਹੋ ਗਏ, ਪੰਜਵਾਂ ਹੋ ਗਿਆ। ਆਹ ਖਰਾਬ ਹੈ ਥੋੜ੍ਹਾ ਜਿਹਾ। ਛੱਡ ਦੇ ਇਹਨੂੰ ਇੱਧਰ।
ਦਵਾਈ ਦੇਣੇ ਵਾਲੀ ਹੈ ਇਹਨਾਂ ਨੂੰ। ਪਾਣੀ ਲਾ ਕੇ ਪਾ ਦੇ ਭਾਊ ਇਹਨਾਂ ਨੂੰ। ਠੀਕ ਆ, ਓਕੇ ਰਿਪੋਰਟਾਂ ਫਿਰਨ ਦੇ ਐਨ। ਅੱਜ ਸਾਰਿਆਂ ਨੂੰ ਦਵਾਈ ਦੇ ਦਿੰਦੇ ਆ ਇਹਨਾਂ ਨੂੰ। ਨਾਲੇ ਧੁੱਪਾਂ 'ਚ ਛੱਡਾਂਗੇ ਅੱਜ ਇਹਨਾਂ ਨੂੰ। ਇਹਨਾਂ ਨੂੰ ਵੀ ਪਾਣੀ ਪਾ ਦੇ। ਆ ਜੀਂ ਫੇਰ ਘਰ ਨੂੰ, ਰੋਟੀ ਪਾਣੀ ਖਾ ਲਾ। ਹਾਂ ਵੀ ਟਿੱਡੇ ਖੋਲ ਆ, ਨਿਕਲਣਗੇ ਬਾਹਰ। ਚੱਲ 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 ਚੱਲ। ਖਾ ਕੇ ਰੋਟੀਆਂ। ਦੇਖ ਲਾ ਅਮਰਤ, ਤੂੰ ਕਹਿੰਦਾ ਬੱਤਖਾਂ ਚਾਰ ਤਿੰਨ ਰੋਟੀਆਂ ਖਾ ਜੂ ਇੱਕ। ਕਰ ਤਾਂ ਹਾਂ, ਕਰ ਉਹ ਕਰ ਰੁਕਣੇ। ਚੱਲੀਏ ਘਰ ਨੂੰ? ਚਲੋ ਬਾਈ, ਘਰ ਨੂੰ ਚੱਲਦੇ ਆਂ ਹੁਣ। ਲੋ ਮਿੱਤਰੋ, ਪਿੱਛੇ ਪਹੁੰਚ ਗਏ ਆ। ਘੋੜੀ ਲਾਰਾਂ ਮਾਰਨ ਲੱਗ ਗਈ ਜਦੇ। ਤੇ ਬਲੌਗ ਦੀ ਐਂਡਿੰਗ ਕਰਨੀ ਆ, ਮੈਂ ਕਿਹਾ ਬਣਾ ਲਈਏ ਬਲੌਗ। ਹਲੇ ਫਾਰਮ ਤੇ ਗੇੜਾ ਮਾਰ ਕੇ ਆਉਣਾ। ਇੱਕ ਮਿੰਟ, ਅੱਜ ਕਬੂਤਰਾਂ ਵੱਲ ਵੀ ਗੇੜਾ ਨਹੀਂ ਵੱਜਿਆ ਬਾਈ। ਬੱਚੇ, ਹਾਂ, ਠੀਕ ਨੇ, ਠੀਕ ਹੈ, ਠੀਕ ਹੈ, ਓਕੇ, ਠੀਕ ਨੇ ਕਬੂਤਰ ਤਾਂ ਸਾਰੇ ਐਨ ਓਕੇ ਆ ਕੰਮ। ਗੋਲੀ ਨੇ ਵੀ ਰੱਖ ਲਏ ਆ। ਇੱਥੇ ਵਾਲਾ ਅੰਡਾ ਕਿੱਥੇ ਗਿਆ? ਨਾ, ਉੱਤੇ ਹੈ। ਉੱਪਰ ਵਾਲੇ ਹੈਗੇ ਦੋਏ। ਚਲੋ ਕੋਈ ਨਹੀਂ। ਤੇ ਦਾਣਾ ਪਾਣੀ ਹੈਗਾ ਨਾ ਉਧਰਿਆਂ ਦਾ ਦੇਖ ਲਈਏ, ਫੇਰ ਦੇਖਦੇ ਆ ਮੋਟਰ ਤੇ ਮਾਰ ਕੇ ਆਉਂਦੇ ਆ ਗੇੜਾ। ਨੂਰੀ ਆ, ਨੂਰੀ ਕਿੱਧਰ ਵੜ ਗਈ? ਨੂਰੀ ਆ, ਹਾਂ, ਅੰਦਰ ਬਹਿ ਜਾ। ਅੱਗੇ ਬਥੇਰੀ ਠੰਡ ਹੈ ਨਾ ਬਾਹਰ, ਸੇਕ ਮਾਰਦਾ, ਅੰਦਰ ਭੱਜਦੀ ਆ ਪਾਗਲ। ਇਹਨਾਂ ਦਾ ਵੀ ਤਾਜ਼ਾ ਪਾਣੀ ਪਾਇਆ ਹੈ ਬਾਈ, ਦਾਣੇ ਪਾਏ ਹੋਏ ਆ, ਇਹ ਵੀ ਓਕੇ ਆ ਸਿਸਟਮ। ਹਾਂ ਅੰਬਰ, ਹਾਂ, ਖਾ ਲੈ ਕੱਖ। ਅੰਬਰ, ਖਾ ਲੈ ਕੱਖ। ਇੱਧਰ ਨੂੰ ਆ ਜਾ, ਇੱਧਰ ਨੂੰ ਆ ਫਿਰ, ਆ ਜਾ ਉਰੇ। ਅੰਬਰ ਦੇਖੋ ਤਾਂ ਬਈ, ਅੰਬਰ ਦਾ ਫਰਕ ਆ ਹੁਣ। ਹਾਂ ਹਾਂ ਹਾਂ, ਠੀਕ ਆ। ਨੂਰੀ ਦੇ ਅੰਦਰ ਚਲੇ ਗਈ, ਉਹ ਖੜੀ ਆ। ਚਲੋ ਬਾਈ, ਫਾਰਮ ਤੇ ਜਾ ਆਵਾਂ, ਕਿਉਂਕਿ ਸਾਜਰੇ ਬੰਦ ਕਰੇ ਆਈਏ ਜਾਨਵਰ ਰਾਤ, ਫਿਰ ਪਤਾ ਹੀ ਨਹੀਂ ਲੱਗਿਆ ਹੈਗਾ ਨਾ, ਮੁੜ ਕੇ ਚਾਬੀਆਂ ਲੱਗੀਆਂ, ਲੱਭੀਆਂ, ਸੌਰੀ, ਲੱਗੀਆਂ। ਪਤਾ ਨੀ ਨੀਂਦ ਚ ਉੱਠਿਆ ਮੈਂ, ਪਤਾ ਨਹੀਂ ਕਿਆ ਬੋਲ ਹੋਈ ਜਾਂਦਾ। ਲਓ ਮਿੱਤਰੋ, ਸ਼ਾਮ ਦਾ ਵੇਲਾ ਹੋ ਗਿਆ ਹੈ। ਨਿਰਵੈਰ ਸਿੰਘ ਨੇ ਕੱਖ ਪਾਤੇ ਛੋਟਾ ਕਰਨ ਵਾਲਾ ਟੋਕਾ ਭਾਊ।
ਨਾ, ਖਾਣੇ ਕਈ ਖਾਂਦਾ ਨਹੀਂ ਇਹ।
ਆ ਮੈਂ ਤਾਂ ਰਾਤ ਵੀ ਪਾਇਆ ਤਾਂ ਮੈਂ। ਆ ਦੇ ਆ ਸਾਫ ਆ ਸਾਫ ਤਾਂ ਹੀ ਖਾ ਰਹੀ ਹੈ।
ਖਾ ਲੈਂਦੇ।
ਖਾ ਲੋ, ਖਾ ਲੋ, ਖਾ ਲੋ। ਚੱਲ, ਕਬੂਤਰ ਬੰਦ ਕਰ ਦੇ ਚਾਹੇ।
ਕਬੂਤਰ ਬੰਦ ਕਰਨੇ, ਕੁੰਡਾ ਖੋਲ
ਕੁੰਡਾ ਖੋਲ ਦੇ, ਹਾਂ। ਪਾਣੀ ਪੂਣੀ ਪੀ ਜਾਣਗੇ, ਹਨਾ। ਲੋ ਜੀ ਮਿੱਤਰੋ, ਬੰਦ ਕਰਨ ਲੱਗੇ।
ਪਾ ਦੋ ਬਾਲਟੀਆਂ ਚ।
ਹੈਂ?
ਪਾਣੀ ਪਾ ਦੋ ਹੁਣ।
ਇਹ ਚ?
ਦੁਪਹਿਰੇ ਪਾ ਕੇ।
ਤਾਜ਼ਾ, ਹਾਂ। ਠੀਕ ਹੈ, ਠੀਕ ਹੈ। ਚਲੋ। ਤੇ ਕਮੈਂਟ ਬੋਲ ਦਈਏ ਬਾਈ। ਹੁਣ ਨਾ ਚਾਬੀਆਂ ਖੋ ਦੀਂ ਓਏ।
ਹਾਂ, ਪੰਪ ਆ ਮਗਰ ਬਣੀ ਹੋਈ ਕੁਰਸੀ ਦੇ।
ਅੱਛਾ।
ਅੰਦਰ ਲੱਗੀ ਹੋਈਆਂ।
ਅੱਛਾ, ਰਾਤ ਬਾਈ ਚਾਬੀਆਂ ਖੋ ਗਈਆਂ ਸੀ, ਬਹੁਤ ਔਖਾ ਹੋਇਆ ਕੰਮ। ਸਿਸਟਮ ਉਲਝ ਗਿਆ ਤਾਂ ਸਾਰਾ ਹੀ। ਲੋ ਕਮੈਂਟ ਬੋਲੀਏ। ਜੱਸਾ ਜਸਵੀਰ ਸਿੰਘ, ਹੈਲੋ ਬਾਈ, ਹਾਂਜੀ, ਕੀ ਹਾਲ ਹੈ ਵੀਰੇ? ਸੰਦੀਪ ਸਿੱਧੂ, ਸਾਗਰ ਲਵਾਣਾ, ਹੈਰੀ ਸੰਘਾ, ਜਾਂਟਾ ਮਾਲਾ, ਹੈਲੋ, ਕਿਵੇਂ ਬਾਈ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਪ੍ਰਭ ਅਰੋੜਾ, ਬਾਈ ਕਬੂਤਰ ਦੇ ਦਿਓ ਦੋ ਕੁ ਜੋੜੀਆਂ। ਵੀਰੇ ਕੋਈ ਗੱਲ ਨਹੀਂ, ਲੈ ਜਾਓ, ਮੈਂ ਤੁਹਾਨੂੰ ਦੱਸ ਦੂੰਗਾ। ਗਾਰੂ ਗੁਰਪ੍ਰੀਤ, ਸਾਗਰ ਲਵਾਣਾ, ਅਰਪਣ ਟਵਾਣਾ, ਪ੍ਰਵੀਨ ਸਿੰਘ, ਹੁਣ ਆਏ ਆ ਪੁਰਾਣੇ ਬਾਈ ਐ। ਮੇਰਾ ਵੀਰ ਕਮੈਂਟ ਕਮੁੰਟ ਕਰਿਆ ਕਰੋ ਯਾਰ। ਮੈਂ ਬਲੌਗ ਪਾਉਣੇ ਅਸਲ ਗੱਲ ਮੈਂ ਉਹ ਘਟਾ ਤੇ ਸੀ, ਹੁਣ ਚੱਲਿਆ ਕਰਨਗੇ ਡੇਲੀ ਵੀਰੇ। ਤੇ ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।